ਨੂੰ ਦੁਕਾਨ ਬੰਦ ਕਰਕੇ ਦੁਕਾਨਦਾਰ ਜਾਣ ਹੀ ਲੱਗਿਆ ਸੀ ਕਿ ਦੁਕਾਨ ਤੇ ਇੱਕ ਕੁੱਤਾ ਆਇਆ। ਉਸਦੇ ਮੂੰਹ ਵਿੱਚ ਇੱਕ ਟੋਕਰੀ ਸੀ, ਜਿਸ ਵਿੱਚ ਸਮਾਨ ਦੀ ਲਿਸਟ ਤੇ ਕੁਝ ਪੈਸੇ ਸੀ। ਦੁਕਾਨਦਾਰ ਨੇ ਉਹ ਲਿਸਟ ਦੇਖ ਕੇ ਸਮਾਨ ਟੋਕਰੀ ਵਿੱਚ ਰੱਖ ਦਿੱਤਾ ਤੇ ਪੈਸੇ ਲੈ ਲਏ। ਕੁੱਤਾ ਮੂੰਹ ਵਿੱਚ ਟੋਕਰੀ ਲੈ ਕੇ ਉਸੇ ਤਰ੍ਹਾਂ ਵਾਪਸ ਚੱਲ ਪਿਆ। ਦੁਕਾਨਦਾਰ ਇਹ ਦੇਖ ਕੇ ਬਹੁਤ ਹੈਰਾਨ ਹੋਇਆ ਅਤੇ ਉਹ ਕੁੱਤੇ ਦੇ ਪਿੱਛੇ ਚੱਲ ਪਿਆ। ਉਹ ਦੇਖਣਾ ਚਾਹੁੰਦਾ ਸੀ ਕਿ ਇੰਨੇ ਸਮਝਦਾਰ ਕੁੱਤੇ ਦਾ ਮਾਲਿਕ ਕੌਣ ਹੈ। ਕੁੱਤਾ ਅੱਗੇ ਜਾ ਕੇ ਬੱਸ ਸਟਾਪ ਤੇ ਰੁਕ ਗਿਆ। ਥੋੜ੍ਹੀ ਦੇਰ ਵਿੱਚ ਹੀ ਬੱਸ ਆਈ ਤੇ ਉਹ ਬੱਸ ਵਿੱਚ ਚੜ੍ਹ ਗਿਆ। ਉਸਨੇ ਕੰਡਕਟਰ ਦੇ ਅੱਗੇ ਆਪਣੀ ਗਰਦਨ ਕੀਤੀ ਤਾਂ ਉਸਦੇ ਪਟੇ ਵਿੱਚ, ਜਿਹੜਾ ਉਸਦੇ ਗਲੇ ਵਿੱਚ ਪਾਇਆ ਹੋਇਆ ਸੀ, ਉਸ ਵਿੱਚ ਕੁਝ ਪੈਸੇ ਤੇ ਘਰ ਦਾ ਪਤਾ ਸੀ। ਕੰਡਕਟਰ ਨੇ ਉਹ ਪੈਸੇ ਲਏ ਅਤੇ ਟਿਕਟ ਕੱਟ ਕੇ ਵਾਪਸ ਉਸਦੀ ਬੈਲਟ ਵਿੱਚ, ਉਸਦੇ ਪਟੇ ਵਿੱਚ ਪਾ ਦਿੱਤੀ। ਤੇ ਜਦੋਂ ਉਸ ਕੁੱਤੇ ਦਾ ਸਟਾਪ ਨੇੜੇ ਆਇਆ, ਕੁੱਤਾ ਅੱਗੇ ਹੋ ਕੇ ਖਿੜਕੀ ਦੇ ਨੇੜੇ ਹੋ ਗਿਆ ਤੇ ਉਸਨੇ ਪੂੰਛ ਹਿਲਾ ਕੇ ਬੱਸ ਕੰਡਕਟਰ ਨੂੰ ਇਸ਼ਾਰਾ ਕੀਤਾ, ਤਾਂ ਬੱਸ ਕੰਡਕਟਰ ਨੇ ਬੱਸ ਰੋਕੀ ਤਾਂ ਕੁੱਤਾ ਉਸ ਸਟਾਪ ਤੇ ਉਤਰ ਗਿਆ। ਉਸਦੇ ਪਿੱਛੇ ਹੀ ਉਹ ਦੁਕਾਨਦਾਰ, ਜਿਹੜਾ ਕਿ ਕੁੱਤੇ ਦਾ ਪਿੱਛਾ ਕਰ ਰਿਹਾ ਸੀ, ਉਹ ਵੀ ਉਸ ਬੱਸ ਸਟਾਪ ਤੇ ਹੀ ਉਤਰ ਗਿਆ। ਜਿਵੇਂ ਹੀ ਉਹ ਕੁੱਤਾ ਸਹੀ ਪਤੇ ਤੇ ਆਪਣੇ ਘਰ ਦੇ ਅੱਗੇ ਪਹੁੰਚਿਆ ਤਾਂ ਉਸਨੇ ਦਰਵਾਜ਼ਾ ਦੋ ਤਿੰਨ ਵਾਰੀ ਖੜਕਾਇਆ। ਅੱਗੋਂ ਕੁੱਤੇ ਦਾ ਮਾਲਿਕ ਨਿਕਲਿਆ ਅਤੇ ਉਸਨੇ ਲਾਠੀ ਲੈ ਕੇ, ਸੋਟੀ ਲੈ ਕੇ ਜ਼ੋਰ-ਜ਼ੋਰ ਦੀ ਕੁੱਤੇ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਦੁਕਾਨਦਾਰ, ਜਿਹੜਾ ਕਿ ਕੁੱਤੇ ਦਾ ਪਿੱਛਾ ਕਰ ਰਿਹਾ ਸੀ, ਉਸਨੇ ਮਾਲਿਕ ਨੂੰ ਪੁੱਛਿਆ ਕਿ ਉਹ ਅਜਿਹਾ ਕਿਉਂ ਕਰ ਰਿਹਾ ਹੈ? ਤਾਂ ਮਾਲਿਕ ਨੇ ਜਵਾਬ ਦਿੱਤਾ ਕਿ ਇਸਨੇ ਮੇਰੀ ਨੀਂਦ ਖਰਾਬ ਕਰ ਦਿੱਤੀ। ਜਦੋਂ ਇਹ ਗਿਆ ਸੀ, ਕੀ ਇਹ ਚਾਬੀ ਨਹੀਂ ਲੈ ਕੇ ਜਾ ਸਕਦਾ ਸੀ? ਰਿਸ਼ਤਿਆਂ ਦੀ ਵੀ ਇਹੀ ਸੱਚਾਈ ਹੈ। ਤੁਸੀਂ ਕਿੰਨੀ ਵੀ ਕੋਸ਼ਿਸ਼ ਕਰ ਲਓ, ਪਰ ਤੁਸੀਂ ਕਿਸੇ ਨੂੰ ਸੰਤੁਸ਼ਟ ਨਹੀਂ ਕਰ ਸਕਦੇ। ਤੁਸੀਂ ਜਿੰਨੀ ਵੀ ਵੱਧ ਕੋਸ਼ਿਸ਼ ਕਰੋਗੇ, ਉਨੀ ਹੀ ਉਹਨਾਂ ਦੀਆਂ ਉਮੀਦਾਂ ਵੱਧਦੀਆਂ ਜਾਣਗੀਆਂ ਤੇ ਤੁਹਾਡੀ ਕੋਈ ਇੱਕ ਕਮੀ ਤੁਹਾਡੀਆਂ ਲੱਖਾਂ ਕੋਸ਼ਿਸ਼ਾਂ ਤੇ ਵੀ ਭਾਰੀ ਪੈ ਸਕਦੀ ਹੈ ਤੇ ਤੁਸੀਂ ਉਸ ਰਿਸ਼ਤੇ ਤੋਂ ਹੱਥ। ਇਸ ਲਈ ਰਿਸ਼ਤਿਆਂ ਨੂੰ ਨਿਭਾਉਣ ਲਈ ਸਭ ਤੋਂ ਵੱਧ ਜ਼ਰੂਰੀ ਹੈ ਕਿ ਤੁਸੀਂ ਆਪਣੇ ਆਪ ਬਾਰੇ ਵੀ ਸੋਚੋ ਤੇ ਆਪਣੀ ਸ਼ਾਂਤੀ ਬਣਾਈ ਰੱਖੋ ਤੇ ਦੂਜਿਆਂ ਦੀਆਂ ਉਮੀਦਾਂ ਨੂੰ ਪੂਰੇ ਕਰਨ ਦੇ ਚੱਕਰ ਵਿੱਚ ਆਪਣੀ ਖੁਸ਼ੀ ਨੂੰ, ਆਪਣੀ ਸ਼ਾਂਤੀ ਨੂੰ, ਆਪਣੀ ਸੰਤੁਸ਼ਟੀ ਨੂੰ ਨਾ ਗਵਾਓ।